ਤਾਂ ਅੰਮ੍ਰਿਤਸਰ ਦੇ ਵਿੱਚ ਵਾਲਮੀਕੀ ਭਾਈਚਾਰੇ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਵੱਡੀ ਖਬਰ ਹੈ, ਦੱਸਦੀ ਕਿ ਸ਼ਾਮ ਨੂੰ ਸੱਤ ਵਜੇ ਤੱਕ ਪੁਲ ਤੇ ਪ੍ਰਦਰਸ਼ਨ ਦੀ ਚੇਤਾਵਨੀ ਦਿੱਤੀ ਗਈ ਹੈ। ਵਾਲਮੀਕੀ ਸਥਲ ਤੇ ਨਿਰਾਦਰ ਦੇ ਇਲਜ਼ਾਮ ਲੱਗੇ ਨੇ। ਵਾਲਮੀਕੀ ਸਥਲ ਤੀਰਥ ਸਥਲ ਤੇ ਦੱਸਦੇ ਕਿ ਝੰਡਾ ਲਗਾਉਣ ਨੂੰ ਲੈ ਕੇ ਵਿਵਾਦ ਹੋਇਆ ਸੀ। ਇੱਕ ਧਿਰ ਤੇ ਜ਼ਬਰੀ ਝੰਡਾ ਲਗਾਉਣ ਦੇ ਇਲਜ਼ਾਮ ਲੱਗੇ ਨੇ। ਮਾਮਲੇ ਦੇ ਵਿੱਚ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਵੱਡੀ ਖਬਰ ਦੱਸ ਦਈਏ ਕਿ ਪ੍ਰਦਰਸ਼ਨ ਕੀਤਾ ਜਾ ਰਿਹਾ। ਅੰਮ੍ਰਿਤਸਰ ਦੇ ਭੰਡਾਰੀ ਪੁਲ ਨੂੰ ਜਾਮ ਕਰ ਦਿੱਤਾ ਗਿਆ ਹੈ ਔਰ ਅੰਮ੍ਰਿਤਸਰ ਦੇ ਭੰਡਾਰੀ ਪੁਲ ਨੂੰ ਜਾਮ ਕਰਨ ਦਾ ਮਤਲਬ ਇਹ ਹੈ ਕਿ ਵੱਡੇ ਪੱਧਰ ਤੇ ਟ੍ਰੈਫਿਕ ਜਿਹੜੀ ਹੈ ਪ੍ਰਭਾਵਿਤ ਹੋ ਰਹੀ ਹੈ ਔਰ ਖਾਸ ਤੌਰ ਤੇ ਗੁਰੂ ਨਗਰੀ ਅੰਮ੍ਰਿਤਸਰ ਨੂੰ ਜਾਣ ਵਾਲੇ ਲੋਕ ਔਰ ਉੱਥੋਂ ਦੇ ਵਸਨੀਕ ਔਰ ਸਭ ਨੂੰ ਪਰੇਸ਼ਾਨੀ ਜਿਹੜੀ ਹੈ ਵੱਡੇ ਪੱਧਰ ਤੇ ਝੱਲਣੀ ਪਏਗੀ। ਸ਼ਾਮ ਸੱਤ ਵਜੇ ਤੱਕ ਪੁਲ ਤੇ ਪ੍ਰਦਰਸ਼ਨ ਕਰਨ ਦੀ ਚੇਤਾਵਨੀ ਹੈ, ਯਾਨੀ ਕਿ ਜੇਕਰ ਹੁਣ ਡੇਢ ਵਜੇ ਹੈ, ਇੱਕ ਇੱਕ ਡੇਢ ਵਜੇ ਦਾ ਸਮਾਂ ਹੈ, ਤਾਂ ਸੱਤ ਵਜੇ ਤੱਕ ਤਾਂ ਹਾਲਾਤ ਜਿਹੜੇ ਨੇ ਉਹ ਬੇਹੱਦ ਖਰਾਬ ਹੋ ਜਾਣਗੇ, ਕਿਉਂਕਿ ਭੰਡਾਰੀ ਪੁਲ ਜਿਹੜਾ ਹੈ ਅੰਮ੍ਰਿਤਸਰ ਦਾ ਅਹਿਮ ਹੈ ਔਰ ਉੱਥੋਂ ਗੁਜ਼ਰਨ ਵਾਲੇ ਜਿਹੜੇ ਲੋਕ ਨੇ ਹੁਣ ਪਰੇਸ਼ਾਨ ਹੋਣਗੇ। ਵੱਡੇ ਪੱਧਰ ਤੇ ਉੱਥੇ ਆਣਾ ਜਾਣਾ ਜਿਹੜਾ ਰਹਿੰਦਾ ਹੈ ਉਹ ਬੇਹੱਦ ਹੀ ਜ਼ਿਆਦਾ ਬਿਜ਼ੀ ਪੁਲ ਅਸੀਂ ਕਹਿ ਸਕਦੇ ਹਾਂ। ਤਾਂ ਵਾਲਮੀਕੀ ਭਾਈਚਾਰੇ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਔਰ ਭੰਡਾਰੀ ਪੁਲ ਨੂੰ ਜਾਮ ਕਰ ਦਿੱਤਾ ਗਿਆ। ਸ਼ਾਮ ਨੂੰ ਸੱਤ ਵਜੇ ਤੱਕ ਦੱਸਦੇ ਕਿ ਪੁਲ ਤੇ ਪ੍ਰਦਰਸ਼ਨ ਦੀ ਚੇਤਾਵਨੀ ਜਿਹੜੀ ਹੈ ਉਹ ਦਿੱਤੀ ਗਈ ਹੈ ਔਰ ਅਸੀਂ ਤਸਵੀਰਾਂ ਵੇਖ ਰਹੇ ਹਾਂ, ਬੈਰੀਕੇਡ ਲਗਾਏ ਹੋਏ ਨੇ, ਪੁਲਿਸ ਮੁਲਾਜ਼ਮ ਜਿਹੜੇ ਨੇ ਮੌਕੇ ਤੇ ਮੌਜੂਦ ਨੇ। ਵਾਲਮੀਕੀ ਸਥਲ ਤੇ ਨਿਰਾਦਰ ਦੇ ਇਲਜ਼ਾਮ ਜਿਹੜੇ ਨੇ ਲਗਾਏ ਗਏ ਨੇ ਔਰ ਵੇਖਿਆ ਜਾ ਸਕਦਾ ਹੈ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਪ੍ਰਦਰਸ਼ਨਕਾਰੀ ਮੌਜੂਦ ਨੇ। ਮਹਿਲਾਵਾਂ ਵੀ ਸਾਨੂੰ ਇਸ ਤਸਵੀਰਾਂ 'ਚ ਨਜ਼ਰ ਆ ਰਹੀਆਂ ਨੇ ਔਰ ਲੰਬਾ ਜਾਮ ਜਿਹੜਾ ਹੈ ਸੁਭਾਵਿਕ ਤੌਰ ਤੇ ਲੱਗਣਾ ਤੈਅ ਹੈ, ਕਿਉਂਕਿ ਇੱਥੇ ਜਾਮ ਲਗਾ ਦਿੱਤਾ ਗਿਆ, ਧਰਨਾ ਲਗਾ ਦਿੱਤਾ ਗਿਆ ਔਰ ਇਹ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। ਤਾਂ ਵਾਲਮੀਕੀ ਤੀਰਥ ਸਥਲ ਤੇ ਝੰਡਾ ਲਗਾਉਣ ਨੂੰ ਲੈ ਕੇ ਵਿਵਾਦ ਹੋਇਆ ਸੀ, ਇੱਕ ਧਿਰ ਤੇ ਜਬਰੀ ਝੰਡਾ ਲਗਾਉਣ ਦੇ ਇਲਜ਼ਾਮ ਲੱਗ ਰਹੇ ਨੇ। ਹਾਲਾਂਕਿ ਸਾਰਾ ਮਾਮਲਾ ਡੂੰਘਾਈ ਦੇ ਵਿੱਚ ਜਾਣਾਂਗੇ, ਆਖਿਰਕਾਰ ਕੀ ਵਜ੍ਹਾ ਹੈ, ਕਿ ਕੁਝ ਹੋਇਆ ਸੀ ਔਰ ਕਦੋਂ ਦਾ ਸਾਰਾ ਮਾਮਲਾ ਹੈ। ਤਾਂ ਫਿਰ ਇਹ ਇੱਕਦਮ ਤੋਂ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਕਿ ਵਾਲਮੀਕੀ ਭਾਈਚਾਰੇ ਦੇ ਵੱਲੋਂ ਇਸ ਤਰੀਕੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਮਾਮਲੇ 'ਚ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਜਿਹੜੀ ਹੈ ਉਸ ਦੀ ਮੰਗ ਕੀਤੀ ਜਾ ਰਹੀ ਹੈ ਕਿ ਕਾਰਵਾਈ ਕੀਤੀ ਜਾਵੇ ਔਰ ਪੁਲਿਸ ਮੁਲਾਜ਼ਮ ਅਸੀਂ ਵੇਖ ਰਹੇ ਹਾਂ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕਰ ਦਿੱਤੇ ਗਏ ਨੇ।
ਅੱਜ ਜਿਹੜਾ ਧਰਮ ਯੁੱਧ ਮੋਰਚੇ ਵੱਲੋਂ Bhagwan Valmiki Tirath ਧਰਮ ਯੁੱਧ ਮੋਰਚਾ ਇੱਕ ਮੰਚ ਬਣਾਇਆ ਗਿਆ, ਉਹਦੇ ਮਾਧਿਅਮ ਤੋਂ ਸਾਰੇ ਸੰਗਠਨਾਂ ਦਾ ਸਮਰਥਨ ਲੈ ਕੇ ਇਹ ਅੱਜ ਭੰਡਾਰੀ ਪੁਲ ਜਾਮ ਕੀਤਾ ਗਿਆ ਆ। ਉਹ ਇਹ ਕਾਰਨ ਹੈ ਕਿ ਓਮ ਪ੍ਰਕਾਸ਼ ਗੱਬਰ ਨੇ ਸਤਾਈ ਤਰੀਕ ਵਾਲਾ ਦਿਨ ਲੋਕਾਂ ਨੂੰ ਵਰਗਲਾ ਕੇ ਪਾਵਨ ਵਾਲਮੀਕੀ ਤੀਰਥ ਦੀ ਪਵਿੱਤਰਤਾ ਨੂੰ ਭੰਗ ਕੀਤਾ। ਉੱਥੇ ਬੇਅਦਬੀ ਦੇ ਨਾਲ, ਹਥਿਆਰਾਂ ਦੇ ਨਾਲ ਝੰਡੇ ਦੀ ਜਿਹੜਾ ਝੰਡਾ ਚੜਾਇਆ, ਉਹ ਪੂਰਾ ਸਮਾਜ ਨਹੀਂ ਮੰਨਦਾ ਉਸ ਚੀਜ਼ ਨੂੰ। ਸਮਾਜ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਜਿਹੜਾ ਨਿਰਣੇ ਆ ਉਹ ਸਾਡੇ ਸੰਗਠਨਾਂ ਨੂੰ ਨਹੀਂ ਮਨਜ਼ੂਰ। ਜੇਕਰ ਸੰਗਠਨਾਂ ਦੀ ਮਨਜ਼ੂਰੀ ਹੋਊਗੀ ਤੇ ਉੱਥੇ ਝੰਡਾ ਚੜੂਗਾ। ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕੀਤੀ ਆ, ਉਨੀ ਦੇਰ ਤੱਕ ਭੰਡਾਰੀ ਪੁਲ ਜਾਮ ਰਹੂਗਾ ਜਿੰਨੀ ਦੇਰ ਤੱਕ ਝੰਡਾ ਨਹੀਂ ਉਤਰੂਗਾ ਔਰ ਉਹਦੇ ਨਾਲ ਜਿਹੜੇ ਵਿਅਕਤੀਆਂ ਨੇ ਉੱਥੇ ਬੇਅਦਬੀ ਕੀਤੀ ਆ ਉਹਨਾਂ ਤੇ ਪਰਚਾ ਨਹੀਂ ਹੋਊਗਾ, ਉਨੀ ਦੇਰ ਤੱਕ ਇਹ ਚੱਲਦਾ ਰਹੂਗਾ।